ਜਦੋਂ ਕੋਈ ਕੰਮ ਫਸ ਜਾਵੇ, ਗੱਡੀ ਪੁਰਾਣੀ ਹੋਵੇ, ਤਾਂ ਉਹਦੀ ਇੱਕ ਇੱਕ ਚੀਜ਼ ਨੂੰ ਪ੍ਰੋਪਰ ਕਿਵੇਂ ਦੇਖਿਆ ਜਾਂਦਾ ਹੈ ਵੀ ਯਾਰ ਪਿਸਟਨ ਰੈਲਾ ਹੈ, ਆ ਲਓ ਬਾਹਰ ਨਿਕਲ ਰਿਹਾ, ਠੀਕ ਹੈ, ਇਹ ਵਾਪਸ ਵੀ ਮੁੜਨਾ ਚਾਹੀਦਾ ਹੈ। ਆਪਾਂ ਹੁਣ ਦੂਜੇ ਪਾਸੇ ਵਾਲਾ ਪਿਸਟਲ ਵੀ ਚੈੱਕ ਕਰ ਲੈਂਦੇ ਹਾਂ। ਬੇਟਾ ਇਹਨੂੰ ਦਿਖਾਇਓ। ਲੋਕਾਂ ਨੂੰ ਤਾਂ ਮੈਂ ਕੰਮ ਕਰਨਾ ਦੱਸਣਾ ਚਾਹੁੰਦਾ ਵੀਰ ਜੀ, ਜਿਹੜੇ ਦੋਸਤ ਐਵੇਂ ਗੱਲਾਂ ਦਾ ਕੜਾਹ ਕਹਿੰਦੇ ਆ ਨਾ, ਰੱਖਦਾ ਕਿਤਾਬੀ ਕੀੜਾ ਨਹੀਂ ਹੈਗਾ। ਆ ਲਓ, ਆ ਲਓ, ਇਹ ਬਾਹਰ ਆ ਰਿਹਾ। ਆਪਾਂ ਇਹਨੂੰ ਹੋਰ ਸਮੂਥ ਕਰ ਲਾਂਗੇ। ਬੇਟਾ ਆ ਰਿਹਾ ਗੋਰੇ, ਇੰਨੀ ਦੁਨੀਆ ਤਾਂ ਮੱਥਾ ਹੀ ਨਹੀਂ ਮਾਰਦੀ, ਰੀਲ ਦੇ ਉੱਤੇ ਜ਼ੋਰ ਲਾ ਲੈਂਦੇ ਡੇਢ ਮਿੰਟ ਦੀ ਤੇ ਛੱਡ ਦਿਓ ਪਰਲੇ ਪਾਸੇ। ਹੁਣ ਟੈਕਨੀਕਲ ਪੁਆਇੰਟ ਮੈਂ ਸਮਝਾ ਰਿਹਾ, ਇਹ ਕਿਸੇ ਆਈਟੀਆਈ ਵਾਲੇ ਨੇ, ਕਿਸੇ ਪ੍ਰੋਫੈਸਰ ਨੇ, ਜਿਹਨੇ ਬੀਟੈਕ, ਐਮਟੈਕ ਤੇ ਅੱਪਰ ਵਾਲੀਆਂ ਪੜ੍ਹਾਈਆਂ ਕੀਤੀਆਂ। ਵੀਰੇ ਇੱਥੇ ਦਿਮਾਗ ਹੋਣਾ ਚਾਹੀਦਾ, ਕਿਤਾਬਾਂ 'ਚ ਕੁਛ ਨਹੀਂ ਰੱਖਿਆ। ਕਿਰਪਾ ਗੁਰੂ ਮਹਾਰਾਜ ਦੀ ਹੈ। ਇੰਨੀ ਬਰੀਕੀ ਜਾਂਦੇ ਗੋਰੇ, ਕੋਈ ਜਾਂਦਾ ਇੰਨੀ ਬਰੀਕੀ 'ਚ? ਫਿਰ ਵੀ ਲੋਕ ਕਦਰ ਕੰਮ ਕੀਤਾ ਤੇ ਗੱਡੀ ਹੈ ਜਿਹੜੀ ਰੋਡ ਤੇ ਬ੍ਰੇਕ ਮਾਰਿਆ ਖਿੱਚਦੀ ਸੀਗੀ। ਦੇਖੋ ਕਸਟਮਰ ਕੰਮ ਕਰਾਉਣਾ ਹੈ, ਅਸੀਂ ਬਹੁਤ ਡੀਪਲੀ ਕੰਮ ਕਰਦੇ ਹਾਂ। ਬੇਟਾ ਨੇੜੇ ਰਿਓ, ਆਹ ਵੇਖੋ ਵੀ ਮੈਂ ਇਸ ਥਾਂ ਦੇ ਉੱਤੋਂ ਬਿਲਕੁਲ ਇਹਨੂੰ ਘੁੱਟ ਲਿਆ। ਦੇਖੋ ਬੇਟਾ ਸਪੇਸ ਹੈਗਾ ਕੋਈ? ਆ ਲਓ ਇੱਥੇ ਵੇਖੋ ਜੀ, ਆਹ ਸਪੇਸ ਬਿਲਕੁਲ ਨਾਲ ਲੱਗ ਗਿਆ। ਐਕਚੁਅਲੀ ਦੇ ਵਿੱਚ ਇਹ ਗਲਾਈ ਹੈ ਜਿਹੜੀ, ਇਹ ਐਜ਼ it is ਇੱਦਾਂ ਹੋਣੀ ਚਾਹੀਦੀ ਸੀ। ਆਹ ਜਿਹੜੀ ਬਣਿਆ ਹੋਇਆ you clump ਆ ਨਾ, ਇਹਦੇ 'ਚ ਫਰਕ ਹੈ। ਮੈਂ ਟੈਪਟਾ ਦੋ ਫਿਲਰ ਗੇਜਾਂ ਲਈਆਂ, ਮੈਂ ਇੱਥੇ ਪਾ ਰਿਹਾ, ਵੇਖੋ ਕਿੱਥੇ ਜਾ ਕੇ ਇਹਦੇ ਫਰਕ ਹੈ। ਜਦੋਂ ਇਹ ਲੈਦਰ ਅੱਧੇ ਨਾਲੋਂ ਜ਼ਿਆਦਾ ਘਸ ਗਿਆ ਫਿਰ ਟੱਚ ਕਰਨਾ ਸ਼ੁਰੂ ਕਰੂ। ਐਕਚੁਅਲੀ 'ਚ ਗਲਾਈ 'ਚ ਫਰਕ ਆ। ਦੇਖੋ, ਆਹ ਦੇਖੋ, ਟੈਕਨੀਕਲੀ ਪੁਆਇੰਟ ਸਮਝਾ ਰਹੇ ਹਾਂ। ਅਸੀਂ ਕੰਮ ਕਰਦੇ ਹਾਂ ਬਹੁਤ ਬਰੀਕੀ 'ਚ, ਸਾਡੇ ਕੋਲੇ ਬੰਦਾ ਉਹੀ ਆਵੇ ਜਿਹੜਾ ਕੰਮ ਦੀ ਕਦਰ ਕਰਨ ਜਾਣਦਾ ਹੈ। ਬਿਲਕੁਲ ਹੈ ਨਹੀਂ। ਆ ਲਓ, ਮੈਂ ਦੋਨੇ ਪਾਸੋਂ ਨੱਪਿਆ ਹੋਇਆ, ਠੀਕ ਹੈ ਜੀ। ਆ ਵੀ ਰੱਖ ਦਿਓ ਬੇਟਾ ਵਿੱਚ। ਇਹ ਆ ਲਓ, ਆ ਵੇਖੋ, ਆ ਲਓ, ਪ੍ਰੀਤ ਬਾਈ ਮੋਗੇ ਵਾਲਾ, ਤੁਹਾਨੂੰ ਸਮਝ ਆ ਗਈ ਹੋਊਗੀ ਕੰਮ ਕਿਵੇਂ ਕਰੀਦਾ। ਇਸ ਕਰਕੇ ਜਿਹੜੇ ਕੰਮ ਲੋਕ ਚਾਹੁੰਦੇ ਨੇ ਅਸੀਂ ਉਹ ਕਰਦੇ ਨਹੀਂ, ਅਸੀਂ ਆਪਣੀ ਦੇਖ ਰੇਖ ਦੇ ਵਿੱਚ ਕੰਮ ਦੀ ਕੁਆਲਿਟੀ ਮੁਤਾਬਕ ਚੱਲਣਾ ਚਾਹੁੰਦੇ ਹਾਂ। ਬਹੁਤ ਸਾਰੇ ਦੋਸਤ ਗਿਣਤੀਆਂ ਮਿਣਤੀਆਂ 'ਚ ਪੈ ਜਾਂਦੇ ਆ, ਮੈਂ ਮੰਨਦਾ ਅੱਜ ਸਾਡੇ ਕੋਲੇ ਉਹ ਗੱਡੀ ਆ ਰਹੀ ਹੈ ਜਿਹੜੀ ਸਕ੍ਰੈਪ ਪਾਲਿਸੀ ਵਾਲੀ ਹੈ। ਜਦੋਂ ਮਿਸਤਰੀਆਂ ਦੇ ਹੱਥ ਖੜ੍ਹੇ ਹੋ ਜਾਂਦੇ ਆ ਫਿਰ ਪਤਾ ਕੀ ਕਹਿੰਦੇ ਆ, ਮਿਸਤਰੀ ਕੰਮ ਨਹੀਂ ਕਰਦੇ ਜੀ, ਮਿਸਤਰੀ ਬਾਈ ਜੀ ਦਿਮਾਗ ਹੀ ਨਹੀਂ ਲੜਾਉਂਦੇ। ਆਪ ਜੀ ਨੂੰ ਹਮਰ ਰਿਕੁਐਸਟ ਹੈ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੰਮ ਸੋ ਦੋਸਤੋ, ਕੰਮ ਕਰਦਿਆਂ ਹੱਥ ਗੰਦੇ ਹੋ ਜਾਣਾ, ਹੱਥਾਂ ਤੇ ਸੱਟਾਂ ਲੱਗ ਜਾਣੀਆਂ, ਕਿਤੇ ਪੇਚਕਸ ਤੇ ਕਿਤੇ ਹਥੌੜੀ ਵੱਜ ਜਾਣੀ, ਕਿਤੇ ਹੱਥ ਸੜ ਜਾਣਾ। ਕਈ ਵਾਰੀ ਤਾਂ ਇੱਦਾਂ ਦੀਆਂ ਕਾਮਨ ਗੱਲਾਂ ਹੁੰਦੀਆਂ ਸੀ, ਦੁਪਹਿਰ ਦੀ ਰੋਟੀ ਵੀ ਨਹੀਂ ਖਾਧੀ ਜਾਂਦੀ ਹੁੰਦੀ ਸੀ। ਫਿਰ ਵੀ ਇਮਾਨਦਾਰੀ ਨਾਲ ਕੰਮ ਕਰਦਿਆਂ ਹੋਇਆਂ ਕੰਮ ਕਰਦਿਆਂ ਕੁਛ ਕਮੀਆਂ ਰਹਿ ਵੀ ਜਾਂਦੀਆਂ ਹੈ ਤੇ ਕਈ ਕੰਮ ਪੂਰੇ ਵੀ ਹੋ ਜਾਂਦੇ ਆ। ਜਿਵੇਂ ਕਿ ਮੈਂ ਤੁਹਾਨੂੰ ਬਰੀਕੀ 'ਚ ਸਮਝਾ ਰਿਹਾ, ਇੱਕ ਵਿਅਕਤੀ ਕਿੰਨਾ ਕੁ ਕੰਮ ਕਰ ਸਕਦਾ ਹੈ, ਕਿੰਨਾ ਕੁ ਸਟ੍ਰੈਸ ਲੈ ਸਕਦਾ ਹੈ। ਫੋਰਨ ਦੇ ਵਿੱਚ ਤਾਂ ਹਰ ਦੋ ਢਾਈ ਘੰਟਿਆਂ ਬਾਅਦ ਰੈਸਟ ਮਿਲਦੀ ਹੈ ਪੰਦਰਾਂ ਮਿੰਟਾਂ ਦੀ। ਸਾਡੇ ਤਾਂ ਇੱਥੇ ਮਕੈਨਿਕ ਵੀਰਾਂ ਲਈ ਰੈਸਟ ਹੀ ਕੋਈ ਨਹੀਂ। ਕਾਲੇ ਕੱਪੜੇ ਹੋ ਜਾਣਾ, ਕਾਲਾ ਤੇਲ ਡੁੱਲ੍ਹ ਜਾਣਾ, ਗਰਮੀ ਦੇ ਵਿੱਚ ਪਸੀਨੇ ਨਾਲ ਕੱਪੜੇ ਭਰ ਜਾਣੇ, ਕਿੰਨਾ ਮੁਸ਼ਕਲ ਹੁੰਦਾ। ਫਿਰ ਵੀ ਕਿਸੇ ਵਿਅਕਤੀ ਦੀ ਗੱਡੀ 'ਚ ਕਿਤੇ ਹੱਥ ਲੱਗ ਜਾਣ ਤਾਂ ਨਾ ਅਗਲਾ ਕਹਿੰਦਾ ਗੱਡੀ ਡਰਾਈ ਕਲੀਨ ਕਰਾ ਕੇ ਦਿਓ ਜੀ, ਅਸੀਂ ਚੰਗੀ ਭਲੀ ਲੈ ਕੇ ਆਏ ਸੀ। ਇਹ ਵੀ ਦੋਸਤੋ ਇਨਸਾਨ ਹੀ ਹੈ ਨਾ, ਜਿਹੜਾ ਕਾਲੇ ਹੱਥਾਂ ਨਾਲ ਕੰਮ ਕਰਦਾ ਪਿਆ, ਤੁਹਾਡੀ ਗੱਡੀ ਦੇ ਵਿੱਚ ਹੀ ਮੂੰਹ ਸਿਰ ਕਾਲਾ ਕਰਕੇ ਤੇ ਕੱਪੜੇ ਕਾਲੇ ਕਰਕੇ ਤੁਹਾਨੂੰ ਗੱਡੀ ਦੇ ਵਿੱਚ ਬਿਠਾਉਂਦਾ। ਅਗਰ ਇੱਕ ਮਕੈਨਿਕ ਵੀਰ ਤੋਂ ਕਿਤੇ ਗਲਤੀ ਨਾਲ ਸੀਟ ਤੇ ਕਾਲਾ ਦਾਗ ਲੱਗ ਜਾਵੇ ਤਾਂ ਕਈ ਵਿਅਕਤੀ ਤਾਂ ਬਾਈ ਜੀ ਉਹ ਸ਼ੋਤ ਲਾਉਂਦੇ ਨੇ, ਫੀਲ ਵੀ ਨਹੀਂ ਕੀਤਾ ਜਾ ਸਕਦਾ। ਸੁਭਾਅ ਹੈ ਨਾ ਪ੍ਰਾਣੀ ਦਾ। ਕਈ ਵਿਅਕਤੀ ਐਸੇ ਹੁੰਦੇ ਨੇ, ਉਹ ਕਹਿੰਦੇ ਨਹੀਂ ਯਾਰ ਕੋਈ ਗੱਲ ਨਹੀਂ। ਮੈਂ ਤਾਂ ਇੱਕ ਨਿੱਕੀ ਜਿਹੀ ਗੱਲ ਸਮਝਾਉਣਾ, ਜੋ ਉਸਤਾਦਾਂ ਨੇ ਸਿਖਾਇਆ ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਜੋ ਉਸਤਾਦਾਂ ਤੋਂ ਸਿੱਖਿਆ, ਸਾਡੇ ਬਾਈ ਅਮਰ ਸਿੰਘ ਜੀ ਕਲਕੱਤੇ ਵਾਲੇ, ਕਲਕੱਤੇ ਉਹਨਾਂ ਦਾ ਟਰੱਕਾਂ ਦਾ ਕੰਮ ਸੀ। ਜਦੋਂ ਉਹਨਾਂ ਨੇ ਆਉਣਾ ਨਾ, ਉਹਨਾਂ ਨੇ ਕਹਿਣਾ ਬੱਚੂ ਚਾਹ ਮੰਗਾ ਯਾਰ, ਤੈਨੂੰ ਗੁਰ ਦੇ ਕੇ ਜਾਊਂਗਾ। ਅੱਜ ਉਹ ਗੁਰ ਦਿੱਤੇ ਕੰਮ ਆਉਂਦੇ ਆ। ਮੈਂ ਤੁਹਾਡੇ ਨਾਲ ਗੁਰ ਸਾਂਝੇ ਕਰ ਰਿਹਾ। ਬਹੁਤ ਬਰੀਕੀ 'ਚ ਕੰਮ ਕੀਤਾ ਜਾਂਦਾ। ਵੇਖਿਆ ਕਿਸੇ ਨੇ ਯਾਰ ਤੁਹਾਡੀ ਗੱਡੀ ਦਾ ਏਸੀ ਬੰਦ ਹੋ ਗਿਆ ਤੇ ਤੁਸੀਂ ਦੋ ਮਿੰਟਾਂ ਵਿੱਚ ਲਾਲਾ ਲਾਲਾ ਕਰ ਦਿੰਦੇ ਹੋ, ਤੇ ਮਕੈਨਿਕ ਉਸ ਗਰਮੀ ਦੇ ਵਿੱਚ ਗਰਮ ਗੱਡੀ ਨੂੰ, ਗਰਮ ਗਰਮ ਰੇਡੀਏਟਰ, ਕਿੰਨੀਆਂ ਮੁਸ਼ਕਲਾਂ ਨਾਲ ਤੁਹਾਡੀਆਂ ਗੱਡੀਆਂ ਦੀ ਜੌਬ ਨੂੰ ਡਨ ਕਰਦੇ ਆ। ਫਿਰ ਜਾਣ ਲੱਗੇ ਦੋਸਤ ਪਤਾ ਕੀ ਕਹਿੰਦੇ ਆ, ਉਹ ਸਾਡਾ ਮਾਣ ਤਾਨ ਕੀ ਕਰੋਗੇ? ਵੀਰੇ ਕਮੈਂਟ ਕਰਕੇ ਦੱਸਿਓ ਕਿ ਮਿਹਨਤਕਸ਼ ਵਿਅਕਤੀ ਦੀ ਲੇਬਰ ਚੋਂ ਸ਼ਾਹੂਕਾਰ ਨੂੰ ਮਾਣ ਤਾਨ ਕਰਾਉਣਾ ਜੱਚਦਾ ਹੈ ਜਾਂ ਨਹੀਂ ਜੱਚਦਾ? ਸੋ ਪ੍ਰੀਤ ਬਾਈ ਮੋਗੇ ਵਾਲਾ ਨਵੀਂ ਨਵੀਆਂ ਜਾਣਕਾਰੀਆਂ ਤੇ ਨਵੀਆਂ ਨਵੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਨੇ। ਆਪਾਂ ਜੋ ਸਮਾਜ ਦੇ ਵਿੱਚ ਵਿਚਰਦੇ ਆ ਉਹ ਐਕਸਪੀਰੀਅੰਸ ਸਾਂਝਾ ਕਰੀਦਾ। ਪ੍ਰੀਤ ਬਾਈ ਮੋਗੇ ਵਾਲਾ, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ।